ਨੂੰ ਜੀ ਆਇਆਂ ਆਖਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਬਹੁਤ ਹੀ ਕੀਮਤੀ ਸਮਾਂ ਕੱਢ ਕੇ ਅੱਜ ਦੇ ਆਜ਼ਾਦੀ ਦਿਹਾੜੇ ਦੇ ਸਮਰਪਿਤ ਦਿਨ ਨੂੰ ਸਾਡੇ ਨਗਰ ਦੇ ਵਿੱਚ ਪਹੁੰਚੇ ਆ। ਨਾਲ ਹੀ ਮੈਂ ਜੀ ਆਇਆਂ ਕਹਿਣਾ ਸਾਡੇ ਨਗਰ ਪਿੰਡ ਠੱਠੀ ਭਾਈ ਤੋਂ ਸਰਪੰਚ ਪ੍ਰਦੀਪ ਸਿੰਘ ਜੀ ਕਿੰਗਰਾ, ਉਹ ਸਾਡੇ ਦਰਮਿਆਨ ਪਹੁੰਚੇ ਆ। ਉਹਨਾਂ ਨੂੰ ਵੀ ਅਸੀਂ ਸਮੂਹ ਨਗਰ ਨਿਵਾਸੀਆਂ ਵੱਲੋਂ, ਸਮੂਹ ਨਗਰ ਪੰਚਾਇਤ ਵੱਲੋਂ, ਦਾਸ ਵੱਲੋਂ ਜੀ ਆਇਆਂ ਆਖਿਆ ਜਾਂਦਾ। ਅਸੀਂ ਅੱਜ ਦਾ ਜੋ ਦਿਹਾੜਾ ਮਨਾ ਰਹੇ ਹਾਂ, ਸਭ ਤੋਂ ਅਹਿਮ ਗੱਲ ਇਹ ਹੈ ਕਿ ਇਹ ਦਿਹਾੜੇ ਸਾਨੂੰ ਮਨਾਉਣ ਦੀ ਕਿਉਂ ਜ਼ਰੂਰਤ ਪਈ, ਕਿਉਂਕਿ ਤਕਰੀਬਨ 95 ਤੋਂ ਪਹਿਲਾਂ ਦੇ ਜਿਹੜੇ ਨੌਜਵਾਨ ਆ ਜਾਂ ਜਿੰਨੇ ਵੀ ਭਰਾ, ਉਹਨਾਂ ਨੂੰ ਸਭ ਨੂੰ ਪਤਾ, ਉਹਨਾਂ ਨੂੰ ਸਕੂਲਾਂ ਦੇ ਵਿੱਚ ਹੀ ਦੱਸਿਆ ਜਾਂਦਾ ਸੀ ਵੀ ਜੇਕਰ ਕੱਲ੍ਹ ਦੀ ਛੁੱਟੀ ਆ ਤੇ ਕਾਹਦੀ ਛੁੱਟੀ ਹੈ। ਪਰ ਅੱਜ ਬੜੀ ਤਰਾਸਦੀ ਦੀ ਗੱਲ ਆ, ਆਪਣੇ ਦਰਮਿਆਨ ਬਹੁਤ ਬੱਚੇ ਬੈਠੇ ਆ, ਕਾਨਵੈਂਟ ਸਕੂਲਾਂ ਦੇ ਬੱਚੇ ਬੈਠੇ ਆ। ਇਹਨਾਂ ਨੂੰ ਤੁਸੀਂ ਕਿਸੇ ਨੂੰ ਵੀ ਪੁੱਛ ਲਓ ਬਈ ਅੱਜ ਆਪਾਂ ਜੋ ਆਜ਼ਾਦੀ ਦਿਵਸ ਮਨਾ ਰਹੇ ਹਾਂ, ਕਿੰਨਵਾਂ ਆਜ਼ਾਦੀ ਦਿਵਸ ਮਨਾ ਰਹੇ ਹਾਂ? ਕਿਉਂਕਿ ਅਸੀਂ ਆਪਾਂ
ਜੇ ਪਿਤਾ ਦਸ਼ਮੇਸ਼ ਨਾ ਹੁੰਦਾ। ਦੇਸ਼ ਆਜ਼ਾਦ ਹੋਇਆ, ਪਰ ਇੱਕ ਆਜ਼ਾਦੀ ਜਦੋਂ ਸਾਡੇ ਇੱਥੇ ਅੰਗਰੇਜ਼ ਈਸਟ ਇੰਡੀਆ ਕੰਪਨੀ ਰਾਹੀਂ ਵਪਾਰ ਕਰਨ ਆਏ, ਸਾਡੇ ਤੇ ਰਾਜ ਕੀਤਾ ਲੰਮਾ ਸਮਾਂ। ਫਿਰ ਸਾਡੇ ਸੂਰਮਿਆਂ ਨੇ, ਯੋਧਿਆਂ ਨੇ ਮਹਾਨ ਕੁਰਬਾਨੀਆਂ ਕੀਤੀਆਂ। ਗੀਤ ਆਜ਼ਾਦੀ ਵਾਲਾ ਜਿਹੜਾ ਜੀਵਨ ਸਾਜ਼ ਤੇ ਗਾ ਕੇ ਤੁਰ ਗਏ, ਨਾਲ ਲਹੂ ਦੇ ਬਾਗ ਚਮਨ ਵਿੱਚ ਜਿਹੜੇ ਗੁੱਲ ਖਿਲਾ ਕੇ ਤੁਰ ਗਏ, ਹੱਸ ਹੱਸ ਫਾਂਸੀ ਵਾਲੇ ਫੰਦੇ ਜਿਹੜੇ ਗਲ ਵਿੱਚ ਪਾ ਕੇ ਤੁਰ ਗਏ। ਰਾਜਗੁਰੂ, ਕਰਤਾਰ, ਭਗਤ ਸਿੰਘ, ਸਰਾਭਾ, ਕਿਹਦਾ ਕਿਹਦਾ ਨਾਮ ਗਿਣਾਵਾਂ, ਆ ਦੁਨੀਆ ਤੱਕਦੀ ਰਹਿ ਗਈ, ਲਾੜੀ ਮੌਤ ਵਿਆਹ ਕੇ ਤੁਰ ਗਈ। 15 ਅਗਸਤ 1947 ਨੂੰ ਦੇਸ਼ ਆਜ਼ਾਦ ਹੋਇਆ। ਬਹੁਤ ਚਾਅ ਸੀ, ਸ਼ਹੀਦਾਂ ਦੇ ਬਹੁਤ ਸਾਰੇ ਸੁਪਨੇ ਸੀ। ਭਾਵੇਂ ਅਸੀਂ ਅੱਜ ਆਜ਼ਾਦ ਭਾਰਤ ਵਿੱਚ ਰਹਿ ਰਹੇ ਹਾਂ, ਪਰ ਅਜੇ ਸਾਰੇ ਸੁਪਨੇ ਸਾਕਾਰ ਨਹੀਂ ਹੋਏ। ਇੱਥੇ ਬੇਰੁਜ਼ਗਾਰੀ, ਇੱਥੇ ਗਰੀਬੀ, ਇੱਥੇ ਬਹੁਤ ਸਾਰੇ, ਜੇ ਮੈਂ ਕਹਾਂ ਕਿ ਅੱਜ ਜਿਹੜੀ ਨਸ਼ਿਆਂ ਦੀ ਭਰਮਾਰ ਹੈ, ਸਾਡੇ ਪਾਸ ਸਰਦਾਰ ਕੁਲਦੀਪ ਸਿੰਘ ਜੀ ਆਏ ਹੈ, ਉਹਨਾਂ ਨੇ ਵਿਚਾਰ ਰੱਖਣੇ। ਮੈਂ ਕਿਉਂਕਿ ਜਿਵੇਂ ਹਰਜੀਤ ਸਿੰਘ ਜੀ ਮੇਰੇ ਕਲਾਸ ਫੈਲੋ ਹੈ, ਇਹਨਾਂ ਵਿੱਚ ਜਜ਼ਬਾ ਹੈ, ਕਿਉਂਕਿ ਸਾਰੇ ਹੀ ਸਾਡੇ ਸਾਬਕਾ ਸੈਨਿਕ ਬੈਠੇ, ਪੰਚਾਇਤ ਸਾਡੀ, ਸਾਡੇ ਸਰਪੰਚ ਸਾਹਿਬ ਠੱਠੀ ਭਾਈ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪਿਆਰੇ ਪ੍ਰਦੀਪ ਸਿੰਘ ਜੀ ਕਿੰਗਰਾ ਜੀ, ਉਹ ਆਏ ਹੈ। ਕਿਉਂਕਿ ਜਦੋਂ ਆਪਾਂ ਹਰੇਕ ਇਨਸਾਨ ਦੇ ਵਿੱਚ ਇਹ ਜਜ਼ਬਾ ਨਹੀਂ ਹੁੰਦਾ ਕਿ ਅੱਜ ਰਲ ਮਿਲ ਕੇ ਭਾਵੇਂ ਆਪਾਂ ਸਾਰੇ ਮਨਾ ਰਹੇ ਹਾਂ, ਪਰ ਇਹਨਾਂ ਦੇ ਬੇਟੇ ਸਿਮਰਜੀਤ ਸਿੰਘ, ਉਹ ਕਲਾਸ ਫੈਲੋ ਵੀ ਹੈ ਪ੍ਰਦੀਪ ਸਿੰਘ ਦੇ। ਮੈਂ ਵੀ ਜਦੋਂ ਪਿਛਲੇ ਸਾਲ ਕੈਨੇਡਾ ਵਿੱਚ ਸੀ, ਪਰ ਕੋਈ ਵੀ ਐਕਟੀਵਿਟੀ ਹੁੰਦੀ ਹੈ ਪਿੰਡ ਦੇ ਵਿੱਚ, ਬੜਾ ਚਾਅ ਹੁੰਦਾ ਹੈ ਕਿ ਸਾਡੇ ਪਿੰਡ ਮੌੜ ਨੌਬਾਦ ਵਿਖੇ ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਉਂਦਾ ਹੈ, ਜਾਂ ਕੋਈ ਚੰਗਾ ਕਾਰਜ ਹੁੰਦਾ ਹੈ, ਕੋਈ ਸਮਾਜ ਭਲਾਈ ਦਾ ਕੰਮ ਹੁੰਦਾ ਹੈ, ਪੰਚਾਇਤਾਂ ਚੰਗੇ ਕੰਮ ਕਰਦੀਆਂ, ਉਹਦੇ ਵਿੱਚ ਸਾਨੂੰ ਬੜਾ ਮਾਣ ਫਖਰ ਹੁੰਦਾ ਹੈ। ਤੇ ਇਸ ਗੱਲ ਦੀ ਮੈਂ ਵਧਾਈ ਦਿੰਦਾ, ਸਾਰੇ ਰਲ ਮਿਲ ਕੇ ਕਰਵਾਉਣੇ ਆ, ਪਰ ਸਿਮਰਜੀਤ ਸਿੰਘ ਕੈਨੇਡਾ, ਜੋ ਸਾਡੇ ਮੇਰੇ ਕਲਾਸ ਫੈਲੋ ਹਰਜੀਤ ਸਿੰਘ ਉਹਨਾਂ ਦੇ ਬੇਟੇ ਹੈ, ਕਿਉਂ ਪਿਛਲੀ ਵਾਰ ਆਪਾਂ ਵੇਖਿਆ ਸੀ ਕਿ ਭਗਤ ਸਿੰਘ ਦੀ ਫੋਟੋ ਤੇ ਜਿਹੜਾ ਇਹ ਆਪਾਂ ਸ਼ੈੱਡ ਸੀ।
ਦਿਹਾੜੇ ਤੇ ਇਕੱਠੇ ਹੋਈ ਸਾਧ ਸੰਗਤ, ਫਤਿਹ ਦੀ ਪਾਓ ਸਾਂਝ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਥੋਂ ਪਹਿਲਾਂ ਮਾਲਵਾ ਜੀ ਨੇ ਸ਼ਹੀਦੀ ਦਿਹਾੜੇ ਤੇ ਸ਼ਹੀਦ ਭਗਤ ਸਿੰਘ ਦੀ ਜੀਵਨ ਤੇ ਪੂਰੀ ਤਰ੍ਹਾਂ ਚਾਨਣਾ ਪਾਤਾ। ਆਪਾਂ ਨੂੰ ਸਭ ਨੂੰ ਪਤਾ ਹੈ, ਬਾਘਾ ਪੁਰਾਣਾ ਬਲਾਕ ਦਾ ਇੱਕੋ ਇੱਕ ਪਿੰਡ ਹੈ ਜਿੱਥੇ ਕਿ ਹਰਜੀਤ ਸਿੰਘ ਫੌਜੀ, ਉਹਨਾਂ ਦੇ ਬੇਟੇ ਸਿਮਰ ਕੈਨੇਡਾ ਨੇ ਜੋ ਇਹ ਬੁੱਤ ਦੀ ਸੇਵਾ ਕਰਵਾਈ ਹੈ। ਇਕੱਲੀ ਸੇਵਾ ਨਹੀਂ ਕਰਵਾਈ ਉਹਨਾਂ ਨੇ, ਜਦੋਂ ਵੀ ਮੰਨ ਲਓ ਇਹਨਾਂ ਦਾ ਸ਼ਹੀਦੀ ਦਿਹਾੜਾ ਆਉਂਦਾ ਹੈ, ਜਨਮ ਦਿਹਾੜਾ ਆਉਂਦਾ ਹੈ, ਆਜ਼ਾਦੀ ਦਿਹਾੜਾ ਆਉਂਦਾ ਹੈ, ਤੇ ਸਭ ਤੋਂ ਮੂਹਰੇ ਹੋ ਕੇ ਇਹ ਆਪ ਕਾਰਜ ਕਰਦੇ ਆ। ਤੇ ਪਿੰਡ ਦਾ ਬੜਾ ਸਹਿਯੋਗ ਹੈ। ਸਭ ਤੋਂ ਜਿਹੜੀ ਮੁੱਖ ਗੱਲ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜਿੰਨੀਆਂ ਵੀ ਆਪਣੇ ਪਿੰਡ ਰਾਜਨੀਤਿਕ ਪਾਰਟੀਆਂ ਦੇ ਬੰਦੇ ਆ, ਸਾਰੇ ਇੱਥੇ ਹਾਜ਼ਰ ਹੈ। ਇੱਥੋਂ ਪਤਾ ਲੱਗਦਾ ਕਿ ਪਿੰਡ ਦਾ ਏਕਾ ਬਰਕਰਾਰ ਹੈ, ਹੋਣਾ ਵੀ ਚਾਹੀਦਾ ਹੈ। ਜਿਹੜੇ ਆਪਣੇ ਇਲੈਕਸ਼ਨ ਆਉਂਦੇ ਜਾਂਦੇ ਰਹਿੰਦੇ ਆ। ਸੋ ਜਿੰਨੀ ਵੀ ਸੰਗਤ ਆਈ ਹੈ, ਸਰਦਾਰ ਕੁਲਦੀਪ ਸਿੰਘ ਜੀ ਆਪਦਾ ਸਮਾਂ ਕੱਢ ਕੇ ਆਏ ਆ, ਕਿਉਂਕਿ ਆਜ਼ਾਦੀ ਦਿਹਾੜੇ ਦੇ ਉੱਤੇ ਇਹਨਾਂ ਦੀਆਂ ਡਿਊਟੀਆਂ ਸਖਤ ਹੁੰਦੀਆਂ, ਕਿਉਂਕਿ ਇਹਨਾਂ ਨੇ ਥਾਂ ਥਾਂ ਝੰਡੇ ਲਹਿਰਾਏ ਜਾਂਦੇ, ਇਹਨਾਂ ਨੇ ਜਾਣਾ ਹੁੰਦਾ ਵਿਚਾਰਿਆਂ ਨੇ, ਪਰ ਅੱਜ ਇਹਨਾਂ ਨੇ ਕੀਮਤੀ ਸਮਾਂ ਕੱਢਿਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਪ੍ਰਦੀਪ ਸਿੰਘ ਜੀ, ਸਰਪੰਚ ਸਾਹਿਬ ਆ ਠੱਠੀ ਭਾਈ ਤੇ ਸਰਪੰਚ ਸਰਦਾਰ ਹਰਮੇਲ ਸਿੰਘ ਜੀ, ਸਮੁੱਚੀ ਗ੍ਰਾਮ ਪੰਚਾਇਤ ਮੌੜ ਨੌਬਾਦ, ਜਿੰਨੇ ਵੀ ਤੁਸੀਂ ਸੰਗਤ ਇੱਥੇ ਪਹੁੰਚੇ ਹੋ, ਸਾਰਿਆਂ ਦਾ ਕੋਟਾ ਕੋਟ ਧੰਨਵਾਦ। ਪਰ ਇੱਕ ਮੇਰੀ ਬੇਨਤੀ ਆਪਦੇ ਲੈਵਲ ਤੇ ਹੈ ਵੀ ਏਕਾ ਬਰਕਰਾਰ ਰੱਖਿਆ ਕਰੋ, ਏਕੇ 'ਚ ਬਰਕਤ ਹੈ। ਪਿੰਡ ਤੇ ਕੋਈ ਵੀ ਮੁਸੀਬਤ ਆਉਂਦੀ ਹੈ, ਪੰਚਾਇਤ ਦੇ ਨਾਲ ਖੜੋ। ਜਿਹੜਾ ਵੀ ਬੰਦਾ ਪਿੰਡ ਦਾ ਚੰਗਾ ਕੰਮ ਕਰਦਾ ਹੈ, ਚਾਹੇ ਉਹ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ, ਕਿਸੇ ਯੂਨੀਅਨ ਨਾਲ ਸੰਬੰਧ ਰੱਖਦਾ ਹੋਵੇ, ਉਹਦਾ ਸਾਥ ਦੇਣ ਦਾ ਹੱਕ ਬਣਦਾ ਹੈ। ਪਰ ਇਸੇ ਗੱਲੋਂ ਮੈਂ ਤੁਹਾਨੂੰ ਕਹਿੰਦਾ ਹੁੰਦਾ ਹਰੇਕ ਸਟੇਜ ਦੇ ਉੱਤੇ ਕਿ ਆਪਣੇ ਨਗਰ ਦਾ ਫਰਕ ਹੈ, ਨਗਰ ਆਪਣਾ ਏਕਾ ਬਰਕਰਾਰ ਹੈ ਪਿੰਡ।
ਇਨਕਲਾਬ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।